ਪਿੰਡ ਕੰਬੋਕੀ ਇੱਕ ਪੰਜਾਬ ਅੰਦਰ ਸੁੱਖਾ ਸਿੰਘ ਸੀ ਪੁਤਲਾ ਕੁਰਬਾਨੀਆਂ ਦਾ। ਬੜੀ ਕਲਾ ਨਾਲ ਮੱਸੇ ਦਾ ਸਿਰ ਲਾਇਆ, ਯੋਧਾ ਵੀਰ ਸੀ ਪੰਥ ਦਾ ਦਾਨੀਆਂ ਦਾ। ਸੇਵਾ ਪੰਥ ਦੀ ਕੀਤੀ ਸੀ ਦਿਲ ਲਾ ਕੇ, ਧਣੀ ਤੇਗ ਦਾ ਸਿਰਾਂ ਦੇ ਦਾਨੀਆਂ ਦਾ। ਮੂਲਾ ਸਿੰਘਾ ਇਸ ਸ਼ੇਰ ਦੀ ਕਰੋ ਪੂਜਾ, ਬਣਿਆ ਦਾਨੀ ਜੋ ਸਿਰਾਂ ਦੇ ਦਾਨੀਆਂ ਦਾ।
ਦੋਸਤੋ, ਅੱਜ ਮੈਂ ਤੁਹਾਨੂੰ ਦਰਸ਼ਨ ਕਰਾਉਣਾ ਇਸ ਉਸ ਮਹਾਨ ਸ਼ਹੀਦ ਦੇ, ਜਿਸ ਦੀ ਕੁਰਬਾਨੀ ਸੁਨਹਿਰੀ ਅੱਖਰਾਂ ਦੇ ਵਿੱਚ ਇਤਿਹਾਸ 'ਚ ਲਿਖੀ ਹੋਈ ਹੈ। ਪਿੰਡ ਮਾੜੀ ਕੰਮੋਕੇ ਵਿਖੇ ਜਨਮ ਸਥਾਨ ਭਾਈ ਸੁੱਖਾ ਸਿੰਘ। ਬਹੁਤ ਹੀ ਖੂਬਸੂਰਤ ਗੁਰਦੁਆਰਾ ਬਣਿਆ ਹੋਇਆ ਜੀ ਇੱਥੇ, ਤੇ ਸਿੰਘਾਂ ਦੀ ਬਰਸੀ ਮਨਾਈ ਜਾਂਦੀ ਹੈ, ਮੇਲੇ ਲੱਗਦੇ ਹਨ। ਉਹ ਸੂਰਮੇ ਨੇ ਜਿਨ੍ਹਾਂ ਨੂੰ ਦੁਨੀਆ ਅੱਜ ਤੱਕ ਯਾਦ ਕਰਦੀ ਹੈ, ਉਹਨਾਂ ਦੇ ਸਥਾਨ ਤੇ ਅੱਜ ਦਰਸ਼ਨ ਕਰਾ ਰਿਹਾ ਜੀ ਤੁਹਾਨੂੰ ਮੈਂ। ਖੁਸ਼ੀਆਂ ਦੇ ਜੈਕਾਰੇ ਗਜਾਵੈ, ਨਿਹਾਲ ਹੋ ਜਾਵੈ, ਫਤਿਹ ਪਾਵੈ। ਧੰਨ ਧੰਨ ਸੋਢੀ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਜੀ ਦੇ ਮਨ ਨੂੰ ਭਾਵੈ। ਸਤਿ ਸ਼੍ਰੀ ਅਕਾਲ। ਇਹ ਭਾਈ ਸੁੱਖਾ ਸਿੰਘ ਮਹਿਤਾਬ ਸਿੰਘ ਜੀ ਦਾ ਇਤਿਹਾਸ ਲਿਖਿਆ ਹੋਇਆ ਹੈ ਇਸ ਗੁਰੂ ਘਰ ਦੇ ਵਿੱਚ। ਸੰਗਤਾਂ ਇੱਥੇ ਆਉਂਦੀਆਂ, ਦਰਬਾਰ ਸਾਹਿਬ ਵੀ ਬਹੁਤ ਹੀ ਖੂਬਸੂਰਤ ਬਣਿਆ ਹੋਇਆ ਸੱਚੇ ਪਾਤਸ਼ਾਹ ਦਾ। ਬਾਣੀ ਦਾ ਪ੍ਰਵਾਹ ਚੱਲਦਾ ਰਹਿੰਦਾ ਜੀ। ਇਹ ਸੁਣ ਕੇ ਬਚਨ ਮਹਿਤਾਬ ਸਿੰਘ ਤਲਵਾਰ ਉਠਾਈ, ਧੂ ਕੱਢੀ ਬਦਲੀ ਲਾਟ ਜਿਉਂ ਬਿਜਲੀ ਚਮਕਾਈ। ਤੇ ਦੂਜੇ ਸੁੱਖੇ ਨੇ ਸਿੰਘ ਨੇ ਉੱਠ ਫਤਿਹ ਬੁਲਾਈ। ਫਿਰ ਜਥੇਦਾਰ ਦੇ ਸਾਹਮਣੇ ਹੋ ਦੋਵੇਂ ਭਾਈ ਇਉਂ ਬੋਲੇ, ਸਾਨੂੰ ਪੰਥ ਜੇ ਬਖਸ਼ ਵਡਿਆਈ, ਤਾਂ ਅੰਮ੍ਰਿਤਸਰ ਵਿੱਚ ਪਹੁੰਚੀਏ ਕਰ ਦੇਵੇਂ ਦੋਵੇਂ ਧਾਈ। ਜਾਂ ਸਿਰ ਮੱਸੇ ਦਾ ਵੱਢੀਏ ਅੱਗ ਜਿਸਨੇ ਲਾਈ, ਇੱਕ ਤੇਗ ਮਿਟਾਵੇ ਸੀਤਲਾ ਜਗ ਤੋਂ ਬੁਰਿਆਈ। ਤੁਰ ਪਏ ਦੋਵੇਂ ਸੂਰਮੇ ਵਾਹਿਗੁਰੂ ਨਾਮ ਧਿਆਏ, ਮੰਜ਼ਿਲ ਮੰਜ਼ਿਲ ਪਹੁੰਚ ਪਏ ਮਾਝੇ ਦੇ ਵਿੱਚ ਆ। ਕਿਵੇਂ ਮੱਸੇ ਤੱਕ ਪਹੁੰਚੀਏ? ਸੋਚਣ ਲੱਗੇ ਦਾ ਜੁਗਤ ਸੁੱਝੀ ਇੱਕ ਯੋਧਿਆਂ ਲੈਂਦੇ ਭੇਸ ਵਟਾ, ਇਕੱਠੇ ਕਰਕੇ ਠੀਕਰੇ ਬੋਰੀ ਦੇ ਵਿੱਚ ਪਾ, ਹਰਮੰਦਰ ਨੂੰ ਤੁਰ ਪਏ ਮੋਢੇ ਤੇ ਲਟਕਾ। ਅੱਗੇ ਡਿਉਢੀ ਦਰਸ਼ਨੀ ਯੋਧੇ ਉਤਰੇ ਜਾ, ਘੋੜੇ ਲਾਚੀ ਬੇਰ ਨਾਲ ਦਿੱਤੇ ਨੇ ਅਟਕਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਅੱਜ ਆਪਾਂ ਪਵਿੱਤਰ ਸਥਾਨ ਤੇ ਖੜ੍ਹੇ ਹਾਂ, ਕੌਮ ਦੇ ਮਹਾਨ ਸ਼ਹੀਦ ਸ਼ਹੀਦ ਬਾਬਾ ਸੁੱਖਾ ਸਿੰਘ ਜੀ ਮਾੜੀ ਕੰਬੋਕੇ, ਤਿਨਾਂ ਦਾ ਇਹ ਜਨਮ ਨਗਰ ਹੈ, ਜੋ ਕੌਮ ਦੇ ਮਹਾਨ ਸੂਰਬੀਰ ਬਚਨ ਕੇ ਬਲੀ, ਜਿਨ੍ਹਾਂ ਨੇ ਛੋਟੀ ਅਵਸਥਾ ਦੇ ਵਿੱਚ ਬਾਬਾ ਸੁੱਖਾ ਸਿੰਘ ਜੀ ਦਾ ਜਨਮ ਜਦੋਂ ਹੁੰਦਾ ਹੈ ਜੀ ਸੰਨ ਸਤਾਰਾਂ ਸੌ ਦੋ ਦੇ ਵਿੱਚ ਮਾਤਾ ਹਰਕੌਰ ਜੀ ਦੀ ਕੁੱਖ ਤੋਂ ਪਿਤਾ ਭਾਈ ਲੱਧਾ ਸਿੰਘ ਜੀ ਦੇ ਗ੍ਰਹਿ ਇਸੇ ਨਗਰ ਵਿੱਚ, ਜੋ ਜਿੱਥੇ ਅੱਜ ਕੱਲ੍ਹ ਗੁਰਦੁਆਰਾ ਜਨਮ ਸਥਾਨ ਹੈ, ਉਸ ਜਨਮ ਸਥਾਨ 'ਤੇ ਜੋ ਕੌਮ ਦੇ ਮਹਾਨ ਸ਼ਹੀਦ ਨੇ ਉਹਨਾਂ ਦਾ ਜਨਮ ਹੁੰਦਾ ਜੀ। ਜਦੋਂ ਕੋਈ ਬਾਬਾ ਸੁੱਖਾ ਸਿੰਘ ਜੀ ਬਾਰਾਂ ਚੌਦਾਂ ਸਾਲ ਦੇ ਹੁੰਦੇ ਨੇ, ਮੁਗਲ ਹਕੂਮਤਾਂ ਸਿੱਖਾਂ ਦੇ ਵੈਰੀ ਸਨ, ਸਿੱਖਾਂ ਨੂੰ ਫੜ ਫੜ ਕੇ ਉਦੋਂ ਮਾਰਿਆ ਜਾ ਰਿਹਾ ਸੀ, ਤਸ਼ੱਦਦ ਕੀਤਾ ਜਾ ਰਿਹਾ ਸੀ ਤੇ ਕੌਮ ਦੇ ਜਿਹੜੇ ਕੁਰਬਾਨੀ ਕਰਨ ਵਾਲੇ ਮਹਾਨ ਸੂਰਬੀਰ ਸਨ ਉਹਨਾਂ ਦੀ ਸੇਵਾ ਵਿੱਚ ਬਾਬਾ ਸੁੱਖਾ ਸਿੰਘ ਜੀ ਤਤਪਰ ਰਹਿੰਦੇ ਸਨ। ਜੰਗਲਾਂ ਵਿੱਚ ਵੀ ਜਾ ਕੇ ਸਿੰਘਾਂ ਨੂੰ ਪ੍ਰਸ਼ਾਦਾ ਪਾਣੀ ਛਕਾਉਂਦੇ ਸਨ। ਜਦੋਂ ਇਹ ਜਿਹੜੀ ਉਦੋਂ ਦੀ ਗਤੀਵਿਧੀਆਂ ਸਨ, ਬਾਬਾ ਸੁੱਖਾ ਸਿੰਘ ਜੀ ਦੇ ਘਰਦਿਆਂ ਨੇ ਵੇਖੀਆਂ ਕਿ ਬਾਬਾ ਸੁੱਖਾ ਸਿੰਘ ਜੀ ਬਾਲ ਅਵਸਥਾ ਵਿੱਚ ਅਜੇ ਕੋਈ ਬਾਰਾਂ ਚੌਦਾਂ ਸਾਲ ਦੇ ਨੇ ਤੇ ਇਹ ਸਿੰਘਾਂ ਵਿੱਚ ਜਾ ਕੇ ਸਿੰਘਾਂ ਨੂੰ ਜਲ ਪਾਣੀ ਛਕਾਉਂਦੇ ਨੇ, ਜੇ ਮੁਗਲ ਹਕੂਮਤ ਦੀ ਨਜ਼ਰ ਚੜ੍ਹ ਗਏ ਤੇ ਸਾਡਾ ਬੱਚਾ ਜਿਹੜਾ ਕਿਧਰੇ ਇਹ ਮੌਤ ਦੇ ਘਾਟ ਨਾ ਉਤਾਰ ਦੇਣ। ਇਸ ਵਾਸਤੇ ਘਰਦਿਆਂ ਨੇ ਜਦੋਂ ਬਾਬਾ ਸੁੱਖਾ ਸਿੰਘ ਜੀ ਲੰਮੇ ਪੈਂਦੇ ਨੇ, ਰਾਤ ਦੇ ਪ੍ਰਸ਼ਾਦਾ ਛਕਣ ਤੋਂ ਪਹਿਲੋਂ ਜਦੋਂ ਪ੍ਰਸ਼ਾਦਾ ਤਿਆਰ ਕੀਤਾ ਜਾਂਦਾ, ਉਹਦੇ ਵਿੱਚ ਭੰਗ ਮਿਲਾ ਕੇ ਬਾਬਾ ਸੁੱਖਾ ਸਿੰਘ ਜੀ ਨੂੰ ਪ੍ਰਸ਼ਾਦਾ ਛਕਾਇਆ ਜਾਂਦਾ। ਫਿਰ ਬੇਹੋਸ਼ੀ ਦੀ ਹਾਲਤ ਵਿੱਚ ਜਦੋਂ ਰਾਤ ਲੰਮੇ ਪੈ ਜਾਂਦੇ ਨੇ ਤੇ ਫਿਰ ਉਹਨਾਂ ਦੇ ਕੇਸ ਕਤਲ ਕਰ ਦਿੱਤੇ ਜਾਂਦੇ ਨੇ। ਬਾਬਾ ਸੁੱਖਾ ਸਿੰਘ ਜੀ ਜਦੋਂ ਇਹ ਉੱਠਦੇ ਨੇ ਅੰਮ੍ਰਿਤ ਵੇਲੇ, ਵੇਖਦੇ ਨੇ ਕਿ ਸਿਰ ਤੇ ਕੇਸ ਨਹੀਂ ਆ, ਤੇ ਇਹ ਨਮੋਸ਼ੀ ਦੇ ਮਾਰੇ ਹੋਏ ਕਿ ਜੇ ਕੇਸ ਨਹੀਂ ਰਹੇ, ਗੁਰੂ ਦੀ ਮੋਹਰ ਨਹੀਂ ਰਹੀ ਤੇ ਇਹ ਜੀਵਨ ਵੀ ਕਿਸੇ ਕੰਮ ਨਹੀਂ ਆ। ਇਸ ਵਾਸਤੇ ਬਾਬਾ ਸੁੱਖਾ ਸਿੰਘ ਜੀ ਨੇ ਪਿੰਡ ਦੇ ਲਹਿੰਦੇ ਬੰਨੇ ਇੱਕ ਬੜਾ ਵੱਡਾ ਖੂਹ ਸੀ, ਉਸ ਖੂਹ ਵਿੱਚ ਛਾਲ ਮਾਰ ਦਿੱਤੀ ਕਿ ਜੇ ਇਹ ਕੇਸ ਨਹੀਂ ਰਹੇ ਤੇ ਅਸੀਂ ਵੀ ਇਸ ਜੀਵਨ ਨੂੰ ਖਤਮ ਕਰ ਦੇਣਾ ਹੈ। ਸੋ ਬਾਬਾ ਸੁੱਖਾ ਸਿੰਘ ਜੀ ਨੇ ਜਦੋਂ ਖੂਹ ਵਿੱਚ ਛਾਲ ਮਾਰੀ ਤੇ ਖੂਹ ਦੀ ਮੜ ਤੇ ਫਿਰ ਪਿੰਡ ਦੇ ਲੋਕ ਇਕੱਠੇ ਹੁੰਦੇ ਨੇ, ਆਣ ਕੇ ਵੇਖਦੇ ਨੇ ਕਿ ਕੀ ਗੱਲ ਹੋਈ ਆ। ਜਦੋਂ ਸਾਰੇ ਇਕੱਠੇ ਹੋਏ, ਵੇਖਿਆ ਕਿ ਬਾਬਾ ਸੁੱਖਾ ਸਿੰਘ ਜੀ ਨੇ ਥੱਲੇ ਛਾਲ ਮਾਰੀ ਹੈ। ਸਾਰੇ ਯਤਨ ਕਰਦੇ ਨੇ ਬਾਬਾ ਸੁੱਖਾ ਸਿੰਘ ਜੀ ਨੂੰ ਬਾਹਰ ਕੱਢਣ ਦਾ, ਪਰ ਬਾਹਰ ਨਹੀਂ ਆਉਂਦੇ। ਕਹਿੰਦੇ ਕਿ ਇਹ ਜੀਵਨ ਜਿਹੜਾ ਉਹ ਖਤਮ ਕਰ ਦੇਣਾ, ਮਰ ਜਾਣਾ ਹੈ, ਇਹਦੇ ਨਾਲੋਂ ਚੰਗਾ ਹੈ ਜੇ ਸਿਰ ਤੇ ਸਿੱਖੀ ਨਹੀਂ ਰਹੀ। ਤੇ ਫਿਰ ਜਦੋਂ ਖੂਹ ਵਿੱਚ ਪਾਣੀ ਥੋੜ੍ਹਾ ਸੀ, ਜਲ ਜਿਹੜਾ ਉਹ ਡੋਬ ਨਾ ਸਕਿਆ ਤੇ ਬਾਬਾ ਸੁੱਖਾ ਸਿੰਘ ਜੀ ਨੂੰ ਬਥੇਰਾ ਯਤਨ ਕੀਤਾ ਬਾਹਰ ਆਉਣ ਦਾ, ਪਰ ਨਹੀਂ ਆਏ। ਇੱਕ ਬਜ਼ੁਰਗ ਨੇ ਬੋਲੀ ਮਾਰੀ ਕਿ ਜੇ ਮਰਨਾ ਹੀ ਆ ਤਾਂ ਫਿਰ ਕੋਈ ਕੌਮ ਦੇ ਲੇਖੇ ਜ਼ਿੰਦਗੀ ਲਾ ਕੇ ਇਸ ਜੀਵਨ ਨੂੰ ਸਫਲਾ ਬਣਾਉਣਾ ਚਾਹੀਦਾ ਹੈ। ਇਹ ਜਿਹੜੀ ਮੌਤ ਹੈ ਆਤਮਘਾਤੀ ਜਗਤ ਕਸਾਈ, ਇਹ ਕਿਸੇ ਕੰਮ ਦੀ ਨਹੀਂ। ਇਸ ਵਾਸਤੇ ਸੂਰਬੀਰਾਂ ਵਾਲੇ ਕੰਮ ਕਰਕੇ ਇਸ ਸੰਸਾਰ 'ਤੇ ਆਪਣੇ ਨਾਂ ਨੂੰ ਚਮਕਾਉਣਾ ਚਾਹੀਦਾ। ਇਹ ਇਸ ਤਰ੍ਹਾਂ ਮਰਨਾ ਜਿਹੜਾ ਉਹ ਠੀਕ ਨਹੀਂ। ਬਾਬਾ ਸੁੱਖਾ ਸਿੰਘ ਜੀ ਦੇ ਮਨ ਨੂੰ ਇਹ ਗੱਲ ਲੱਗੀ ਤੇ ਫਿਰ ਬਾਬਾ ਸੁੱਖਾ ਸਿੰਘ ਜੀ ਖੂਹ ਵਿੱਚੋਂ ਬਾਹਰ ਆਏ। ਜਿਸ ਸਥਾਨ 'ਤੇ ਬਾਬਾ ਸੁੱਖਾ ਸਿੰਘ ਜੀ ਨੇ ਛਾਲ ਮਾਰੀ ਸੀ, ਉੱਥੇ ਗੁਰਦੁਆਰਾ ਬੌਲੀ ਸਾਹਿਬ ਬਣਿਆ ਹੋਇਆ ਹੈ, ਉਹ ਵੀ ਸਥਾਨ ਮੌਜੂਦ ਆ। ਤੇ ਇਹ ਤੀਸਰਾ ਸਥਾਨ ਹੈ ਜਿੱਥੇ ਆਪਾਂ ਅੱਜ ਖੜ੍ਹੇ ਹਾਂ, ਗੁਰਦੁਆਰਾ ਢਾਬ ਸਾਹਿਬ। ਇਸ ਸਥਾਨ 'ਤੇ ਨੰਬਰਦਾਰਾਂ ਦੀ ਘੋੜੀ ਚਰਦੀ ਸੀ, ਜੋ ਬਾਬਾ ਸੁੱਖਾ ਸਿੰਘ ਜੀ ਨੇ ਇੱਥੋਂ ਘੋੜੀ ਲੈ ਕੇ ਇਸ ਢਾਬ ਤੋਂ ਤੇ ਬਾਬਾ ਸ਼ਾਮ ਸਿੰਘ ਜੀ ਨਾਰਲੇ ਵਾਲਿਆਂ ਦੇ ਜਥੇ ਵਿੱਚ ਜਾ ਕੇ ਭਰਤੀ ਹੋ ਗਏ। ਤੇ ਬਾਬਾ ਸ਼ਾਮ ਸਿੰਘ ਜੀ ਨਾਰਲੇ ਵਾਲਿਆਂ ਨੇ ਫਿਰ ਬਾਬਾ ਸੁੱਖਾ ਸਿੰਘ ਜੀ ਨੂੰ ਆਪਣਾ ਧਰਮ ਦਾ ਪੁੱਤਰ ਬਣਾਇਆ। ਸ਼ਸਤਰ ਵਿੱਦਿਆ, ਗੁਰਬਾਣੀ ਅਤੇ ਘੋੜਸਵਾਰੀ ਸਾਰਾ ਕੁਝ ਬਾਬਾ ਸ਼ਾਮ ਸਿੰਘ ਜੀ ਨਾਰਲੇ ਵਾਲਿਆਂ ਨੇ ਬਾਬਾ ਸੁੱਖਾ ਸਿੰਘ ਜੀ ਨੂੰ ਸਿਖਾਇਆ। ਗੁਰਬਾਣੀ ਦਾ ਕੀਰਤਨ ਜਿਹੜਾ ਸੀ ਬਾਬਾ ਸੁੱਖਾ ਸਿੰਘ ਜੀ ਸਰੰਦੇ ਨਾਲ ਬਹੁਤ ਸੋਹਣਾ ਕਰਦੇ ਸਨ ਤੇ ਸ਼ਸਤਰ ਵਿੱਦਿਆ ਵੀ ਬੜੇ ਸ਼ਸਤਰ ਵਿੱਦਿਆ ਵਿੱਚ ਮਾਹਰ ਸਨ, ਘੋੜਸਵਾਰ ਵਿੱਚ ਮਾਹਰ ਸਨ। ਸੋ ਬਾਬਾ ਸੁੱਖਾ ਸਿੰਘ ਜੀ ਨੇ ਫਿਰ ਅਨੇਕਾਂ ਜਿਹੜੀਆਂ ਜੰਗਾਂ ਨੇ ਇਸ ਕੌਮ ਬਦਲੇ, ਇਹ ਧਰਮ ਬਦਲੇ ਉਹਨਾਂ ਨੇ ਇਹ ਜੰਗਾਂ ਲੜੀਆਂ, ਜਿੱਤੀਆਂ। ਗਿਲਜੇ ਨੂੰ ਕੋਟ ਬੁੱਢੇ ਦੇ ਮੈਦਾਨ ਵਿੱਚ ਇਕੱਲੇ ਨਾ ਇਕੱਲਾ ਜਿੱਥੇ ਯੁੱਧ ਹੋਇਆ, ਉੱਥੇ ਵੀ ਗਿਲਜੇ ਨੂੰ ਮਾਰ ਕੇ ਫਤਿਹ ਹਾਸਲ ਕੀਤੀ। ਅਤੇ ਜੋ ਛੋਟਾ ਘੱਲੂਘਾਰਾ ਸੰਨ ਸਤਾਰਾਂ ਸੌ ਛਿਆਲੀ ਵਿੱਚ ਵਾਪਰਿਆ ਕਾਹਨੂੰਵਾਨ ਦੀ ਛੰਭ ਵਿੱਚ, ਜਿੱਥੇ ਦਸ ਤੋਂ ਬਾਰਾਂ ਹਜ਼ਾਰ ਸਿੰਘ ਸਿੰਘਣੀਆਂ ਸ਼ਹੀਦ ਹੋਏ, ਉੱਥੇ ਵੀ ਬਾਬਾ ਸੁੱਖਾ ਸਿੰਘ ਜੀ ਨੇ ਉਸ ਜੰਗ ਨੂੰ ਲੜਿਆ। ਉਸ ਘੱਲੂਘਾਰੇ ਦੇ ਵਿੱਚ ਜਿੱਥੇ ਬਾਬਾ ਸੁੱਖਾ ਸਿੰਘ ਜੀ ਦੀ ਲੱਤ 'ਤੇ ਜੰਬੂਰਚੇ ਦਾ ਗੋਲਾ ਵੱਜ ਕੇ ਫੱਟੜ ਹੋ ਗਏ ਸਨ, ਲੱਤ ਟੁੱਟ ਗਈ ਸੀ, ਕਾਠੀ ਦੇ ਹੰਨੇ ਨਾਲ ਬੰਨ੍ਹ ਕੇ ਬਾਬਾ ਸੁੱਖਾ ਸਿੰਘ ਜੀ ਨੇ ਉਸ ਮੈਦਾਨ ਵਿੱਚ ਮੈਦਾਨ ਨੂੰ ਫਤਿਹ ਕੀਤਾ, ਜੰਗ ਕੀਤਾ ਤੇ ਫਿਰ ਕੁਝ ਸਮਾਂ ਜੈਤੋ ਨਗਰ ਵਿੱਚ ਰਹਿ ਕੇ ਆਪਣੀ ਲੱਤ ਦਾ ਇਲਾਜ ਕਰਵਾ ਕੇ ਠੀਕ ਹੋਏ, ਫਿਰ ਜੰਗਾਂ ਯੁੱਧਾਂ ਵਿੱਚ ਰੁੱਝ ਗਏ। ਸੋ ਸਤਾਰਾਂ ਸੌ ਬਵੰਜਾ ਵਿੱਚ ਬਾਬਾ ਸੁੱਖਾ ਸਿੰਘ ਜੀ ਸ਼ਾਹਦਰੇ ਨਗਰ ਦੇ, ਜੋ ਅੱਜ ਕੱਲ੍ਹ ਪਾਕਿਸਤਾਨ ਹੈ, ਰਾਵੀਓਂ ਪਾਰ, ਜਿੱਥੇ ਅਬਦਾਲੀ ਦਾ ਡੇਰਾ ਸੀ, ਉੱਥੇ ਬਾਬਾ ਸੁੱਖਾ ਸਿੰਘ ਜੀ ਨੇ ਅਬਦਾਲੀ 'ਤੇ ਹਮਲਾ ਕੀਤਾ। ਨਾਲ ਫੌਜ ਥੋੜ੍ਹੀ ਸੀ ਤੇ ਬਾਬਾ ਸੁੱਖਾ ਸਿੰਘ ਜੀ ਉੱਥੇ ਅਬਦਾਲੀ ਦੇ ਤੀਸਰੇ ਹਮਲੇ ਵਿੱਚ ਇੱਥੇ ਸ਼ਹੀਦ ਹੋ ਗਏ, ਰਾਵੀਓਂ ਪਾਰ ਜੋ ਪਾਕਿਸਤਾਨ ਵਿੱਚ ਰਹਿ ਗਿਆ। ਸੋ ਇਹ ਜਿਹੜਾ ਸੰਖੇਪ ਜਿਹਾ ਇਤਿਹਾਸ ਹੈ, ਕਿਉਂਕਿ ਹੋਰ ਵੀ ਬਾਬਾ ਸੁੱਖਾ ਸਿੰਘ ਜੀ ਨੇ ਮੱਸੇ ਰੰਗੜ ਦਾ ਸਿਰ ਵੱਢਣਾ ਸੰਨ ਸਤਾਰਾਂ ਸੌ ਚਾਲੀ ਵਿੱਚ, ਸੰਨ ਸਤਾਰਾਂ ਸੌ ਸੈਂਤੀ ਵਿੱਚ ਗਰਵਾਲੀ ਦੀ ਜੰਗ ਕਰਨੀ ਅੰਮ੍ਰਿਤਸਰ, ਅਤੇ ਅਨੇਕਾਂ ਜੰਗਾਂ ਹੋਰ ਬਾਬਾ ਸੁੱਖਾ ਸਿੰਘ ਜੀ ਨੇ ਜਿਹੜੀਆਂ ਲੜੀਆਂ ਤੇ ਜਿੱਤੀਆਂ। ਜਦੋਂ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਇਸ਼ਨਾਨ ਕਰਨ ਦਾ, ਦਰਸ਼ਨ ਕਰਨ ਦਾ ਮੁਗਲਾਂ ਵੱਲੋਂ ਬਿਲਕੁਲ ਬੰਦ ਕੀਤਾ ਗਿਆ ਸੀ, ਉਦੋਂ ਵੀ ਬਾਬਾ ਸੁੱਖਾ ਸਿੰਘ ਜੀ ਨੇ ਇਸ਼ਨਾਨ ਕਰਕੇ ਵੰਗਾਰਿਆ ਸੀ ਕਿ ਸਿੰਘ ਜਿਹੜੇ ਨੇ ਉਹ ਤੁਹਾਡੇ ਸਖਤ ਪਹਿਰੇ ਵਿੱਚ ਵੀ ਇਸ਼ਨਾਨ ਕਰ ਜਾਂਦੇ ਨੇ, ਤੇ ਦੱਸਿਆ ਸੀ। ਸੋ ਬਹੁਤ ਮਹਾਨ ਕੁਰਬਾਨੀ ਹੈ ਬਾਬਾ ਸੁੱਖਾ ਸਿੰਘ ਜੀ ਦੀ। ਵੀਰ ਜੀ ਅੱਜ ਨਗਰ ਵਿੱਚ ਆਏ ਨੇ, ਇਹਨਾਂ ਦਾ ਵੀਡੀਓ ਵਾਲਿਆਂ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਬਹੁਤ ਖੂਬਸੂਰਤ ਤਲਾਬ ਵੀ ਬਣਿਆ ਹੋਇਆ ਜੀ ਇੱਥੇ। ਭਾਦੋਂ ਮਹੀਨੇ ਦੇ ਵਿੱਚ ਇੱਥੇ ਬਾਬਾ ਸੁੱਖਾ ਸਿੰਘ ਜੀ ਦਾ ਇਹ ਵਰਸ ਦਿਹਾੜਾ ਮਨਾਏ ਜਾਂਦੇ ਨੇ। ਇਹ ਸੀ ਜੀ ਜਨਮ ਸਥਾਨ ਪਿੰਡ ਕੰਮੋਕੇ ਭਾਈ ਸੁੱਖਾ ਸਿੰਘ ਜੀ ਦੇ। ਇਹ ਢਾਬ ਹੁੰਦੀ ਸੀ ਉਸ ਸਮੇਂ, ਕਿ ਗੁਰਦੁਆਰੇ ਦੋ ਤਿੰਨ ਤਿੰਨ ਬਣੇ ਪਏ ਪਿੰਡ ਦੇ ਵਿੱਚ, ਜਿੱਥੇ ਇੱਕ ਮਕਾਨ ਸੀ ਉਹਨਾਂ ਦਾ। ਉਹਨਾਂ ਦੇ ਪਰਿਵਾਰ ਕੁਝ ਹਜੇ ਵੀ ਕਹਿੰਦੇ ਦਿਆਲ ਕੇ ਇੱਥੇ ਨੇੜੇ ਪਿੰਡ ਹੈ ਕੋਈ, ਉੱਥੇ ਰਹਿੰਦੇ ਨੇ ਪਰਿਵਾਰ ਦੇ ਮੈਂਬਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮਿਲਦੇ ਹਾਂ ਅਗਲੀ ਕੜੀ ਦੇ ਵਿੱਚ ਕੋਈ ਹੋਰ ਇਤਿਹਾਸਕ ਗੁਰੂ ਘਰ ਦੇ ਨਾਲ।